ਹਾਂ, ਪੰਜਾਹ ਦਿਨਾਂ ਦੀ ਗੈਸ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਖਾਸ ਤੌਰ ਤੇ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਆ, ਸ਼ਹੀਦ ਪਿੰਡ ਧਿਗਾਣਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ, ਤੇ ਬਰਵਾਲੇ ਦੀ ਦੂਰੀ ਵੀ ਥੋੜ੍ਹੀ ਹੈਗੀ ਹੈ ਇਸ ਪਿੰਡ ਤੋਂ। ਤੇ ਪੱਟੀ ਮੋੜ ਦੀ ਜੇਕਰ ਗੱਲ ਕਰੀਏ ਦੋਸਤੋ, ਬਿਲਕੁਲ ਨਜ਼ਦੀਕ ਪੱਟੀ ਮੋੜ ਆ। ਤੁਸੀਂ ਪੱਟੀ ਮੋੜ ਵਿਜ਼ਿਟ ਕਰਕੇ ਧਿਗਾਣੇ ਪਿੰਡ ਦੇ ਰਾਹੀਂ ਵੀ ਜਿਹੜਾ ਦੋਸਤੋ ਘਰਿਆਲੇ ਨੂੰ ਜਾਂਦੇ ਰੋਡ ਦੇ ਉੱਪਰ ਜਿਹੜਾ ਵੀਰ ਹੋਣਾ ਦਾ ਘਰ ਹੈਗਾ, ਬਾਹਰ ਢਾਣੀਆਂ ਦੇ ਉੱਪਰ ਵੀਰ ਹੋਣੀ ਰਹਿੰਦੇ ਆ। ਤਕਰੀਬਨ ਜਿਹੜਾ ਪਸ਼ੂ ਵਪਾਰ ਦਾ ਕੰਮ ਆ। ਵੀਰ ਗੁਰਪ੍ਰੀਤ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਤੇ ਨਗ ਜਿਹੜੇ ਦੋਸਤੋ ਅੱਜ ਸੱਤ ਹੈਗੇ ਆ, ਵਹਿੜਾਂ ਦਾ ਕੰਮ ਆ। ਖਾਸ ਤੌਰ ਤੇ ਇਸ ਘਰੋਂ ਤੁਹਾਨੂੰ ਵਹਿੜਾਂ ਨਾਰਮਲੀ ਦੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ, ਵੱਡੀਆਂ ਵਹਿੜਾਂ ਵੀ ਹੈਗੀਆਂ ਨੇ। ਪ੍ਰੋਪਰ ਕੀ ਮਿਲਕ ਰਿਕਾਰਡ ਰਵੇਗਾ, ਕੀ ਰੇਟ ਭਾਅ ਪੜਤੇ ਹੋਣਗੇ, ਖਾਸ ਗੱਲਬਾਤ ਆਪਾਂ ਵੀਰ ਗੁਰਪ੍ਰੀਤ ਦੇ ਨਾਲ ਕਰਾਂਗੇ। ਤੇ ਨੰਬਰ ਜਿਹੜੇ ਦੋਸਤੋ ਲਗਾਤਾਰ ਆਪਾਂ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਆ ਓਨਰ ਦੇ ਨਾਲ, ਮਾਲਕ ਦੇ ਨਾਲ ਕਰ ਸਕਦੇ ਹੋ। ਠੀਕ ਆ, ਤੇ ਵਹਿੜਾਂ ਤਕਰੀਬਨ ਆਪਣੀ ਜਿਹੜੀ ਦੋਸਤੋ ਅੱਜ ਦੂਜੀ ਵੀਡੀਓ ਹੈਗੀ ਇਸ ਘਰੋਂ। ਪਹਿਲੀ ਵੀਡੀਓ ਦੇ ਵਿੱਚ ਵੀ ਆਪਾਂ ਵਹਿੜਾਂ ਦਿਖਾਈਆਂ ਸੀਗੀਆਂ, ਚੰਗੀਆਂ ਵਹਿੜਾਂ ਸੀਗੀਆਂ। ਠੀਕ ਆ, ਤੇ ਅੱਜ ਵਹਿੜਾਂ ਵੀ ਤਕਰੀਬਨ ਵਧੀਆ ਨੇ। ਤੇ ਖਾਸ ਤੌਰ ਤੇ ਜਿਹੜੇ ਬਾਹਰ ਆਊਟ ਆਫ ਸਟੇਟ ਦੀ ਆਪਾਂ ਗੱਲ ਕਰ ਲਈਏ, ਚਾਹੇ ਬਾਹਰ ਦੇ ਵਪਾਰੀ ਵੀਰ ਨੇ, ਗੁਜਰਾਤ ਦੇ ਆ, ਮਹਾਰਾਸ਼ਟਰ ਦੇ ਆ, ਉਹ ਵੀ ਤੁਸੀਂ ਖਾਸ ਤੌਰ ਤੇ ਜਿਹੜੀ ਆ ਦੋਸਤੋ ਵਿਜ਼ਿਟ ਕਰ ਸਕਦੇ ਹੋ, ਖਰੀਦ ਸਕਦੇ ਹੋ, ਕਿਉਂਕਿ ਵਹਿੜਾਂ ਜ਼ਿਆਦਾਤਰ ਵੀਹ ਤੋਂ ਪੱਚੀ ਦਿਨ ਕੱਚੀਆਂ ਵੀ ਹੈਗੀਆਂ ਨੇ, ਪੰਦਰਾਂ ਦਿਨ ਕੱਚੀਆਂ ਵੀ ਆ, ਕੋਈ ਦਸ ਦਿਨ ਕੱਚੀਆਂ ਵੀ ਆ। ਠੀਕ ਆ ਜੀ, ਬਾਕੀ ਤੁਸੀਂ ਔਨਲਾਈਨ ਸੌਦਾ ਵੀ ਕਰ ਸਕਦੇ ਹੋ। ਠੀਕ ਹੈ ਜੀ, ਬੁਕਿੰਗ ਕਰਾ ਸਕਦੇ ਹੋ ਆਪਦੀ ਵਹਿੜਾਂ ਖਰੀਦਣ ਦੇ ਲਈ। ਬਾਕੀ ਜਿਹੜੇ ਵੀਰ ਨੂੰ ਕਿਸੇ ਸਿੰਗਲ ਵਹਿੜ ਚਾਹੀਦੀ ਹੈ, ਇੱਕ ਦੋ ਵਹਿੜਾਂ ਚਾਹੀਦੀਆਂ ਨੇ, ਠੀਕ ਹੈ, ਜਿੰਨੇ ਨਗ ਚਾਹੀਦੇ ਤੁਹਾਨੂੰ, ਉਹਨਾਂ ਦੇ ਸੰਬੰਧ ਵਿੱਚ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਅੱਜ ਛੱਬੀ ਮਾਰਚ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤਕਰੀਬਨ ਸਾਢੇ ਕੁ ਤਿੰਨ ਵਜੇ ਦਾ ਸ਼ਾਮ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ। ਅੱਛਾ ਵੀਰ ਗੁਰਪ੍ਰੀਤ, ਅੱਜ ਵਹਿੜਾਂ ਕਿੰਨੀਆਂ ਨੇ ਆਪਣੇ ਕੋਲ ਵਿਕਾਊ?
ਆਪਣੇ ਕੋਲ ਸੱਤ ਨੇ।
ਸੱਤ ਵਹਿੜਾਂ ਜੀ।
ਹਾਂਜੀ, ਚਾਰ ਗੱਭਣ ਤੇ ਤਿੰਨ ਸੂਈਆਂ।
ਠੀਕ ਆ, ਚਾਰ ਗੱਭਣਾਂ ਤੇ ਤਿੰਨ ਸੂਈਆਂ ਜੀ।
ਹਾਂਜੀ।
ਠੀਕ ਆ, ਤੇ ਕੁਝ ਵਿੱਚ ਨਾਗ ਜਿਹੜੇ ਬਾਬਾ ਸ਼ਾਨਦਾਰ ਲਿਆਂਦੇ ਹਨ ਜੀ।
ਹਾਂ, ਬਹੁਤ ਦੋ ਤਾਂ ਬਹੁਤ ਜ਼ਿਆਦਾ ਹਾਈ ਕੁਆਲਿਟੀ ਦੇ ਨੇ।
ਠੀਕ ਹੈ ਜੀ, ਠੀਕ ਆ ਵੀਰ ਗੁਰਪ੍ਰੀਤ, ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਈਏ ਜੀ। ਠੀਕ ਆ, ਠੀਕ ਹੈ ਜੀ।
ਇਹ ਦੋ ਦੰਦ ਵੱਛੀ ਜੇ, ਦੂਜੇ ਸੂਏ ਸੂਣਾ।
ਹਾਂਜੀ,
ਪਹਿਲੇ ਸੂਏ ਨੇ ਬਾਈ ਲੀਟਰ ਦੁੱਧ ਦਿੱਤਾ।
ਠੀਕ ਹੈ ਜੀ।
ਹਾਂ, ਖੀਰੀ ਸੂਈ।
ਠੀਕ ਹੈ ਜੀ।
ਹਾਂ, ਹੁਣ ਦੋ ਦੰਦ ਜੀ। ਅਜੇ ਤੇ ਕੋਈ ਦਸ ਦਿਨ ਹੋਣਗੇ ਬਾਕੀ।
ਹੁਣ ਦੋਂਦੀ ਆ, ਠੀਕ ਹੈ ਜੀ। ਇਹ ਥੋੜਾ ਕ੍ਰੋਸ ਆ ਐਚ ਐਫ ਦਾ ਤੇ ਜਰਸੀ ਦਾ ਥੋੜਾ ਆ ਗਿਆ ਨੀ?
ਹਾਂਜੀ ਹਾਂ, ਕ੍ਰਾਸ ਆ ਗਿਆ ਥੋੜ੍ਹਾ ਜਿਹਾ।
ਹਨਾ ਜੀ, ਕ੍ਰੋਸ ਅੰਗ ਜੀ।
ਦੁੱਧ ਨੂੰ ਬਹੁਤ ਚੰਗੀ ਨਿਕਲੂਗੀ।
ਠੀਕ, ਪਹਿਲੇ ਸੂਏ ਵੀਹ ਬਾਈ ਲੀਟਰ, ਬਾਈ ਲੀਟਰ ਦੀ ਸੀ।
ਹਾਂ, ਬਾਈ ਲੀਟਰ ਦਿੱਤਾ।
ਠੀਕ ਹੈ, ਪਹਿਲੇ ਸੂਬੇ ਦੇ ਵਿੱਚ ਜਿਹੜੀ ਦੋਸਤੋ ਬਾਈ ਲੀਟਰ ਦੀ ਮਿਲਕ ਦੀ ਕਪੈਸਿਟੀ ਸੀ ਇਸ ਵੈੜ ਦੀ। ਤੇ ਬਾਕੀ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ, ਬਾਕੀ ਤੁਸੀਂ ਨਾਰਮਲੀ ਵੀਡੀਓ ਦੇ ਵਿੱਚ ਵੀ ਦੇਖ ਲੈਣੀਆਂ।
ਅਜੇ ਵਾਲ ਢੇਲਾਂ ਬਹੁਤ ਨੇ ਅਜੇ ਤਾਂ ਪੂਰੀ ਬਣੀ।
ਤੇ ਦੋਂਦੀ ਹੈ ਮੂੰਹੋਂ ਜੀ?
ਮੂੰਹ ਦੋ ਦੰਦ। ਹਾਂ, ਦੋਂਦੀ।
ਨਹੀਂ, ਫਿਰ ਸੂਆ ਪਹਿਲਾ ਕਿ ਦੂਜਾ ਜੀ?
ਦੂਜਾ।
ਦੂਜਾ ਸੂਆ।
ਹਾਂਜੀ।
ਠੀਕ ਆ।
ਹਾਂ, ਚੌਕ ਦੇ ਦੰਦ ਚੁੱਕਣ ਦੇ।
ਠੀਕ ਹੈ ਜੀ।
ਹਾਂਜੀ।
ਚੌਕ ਦੇ ਦੰਦ ਜਿਹੜੇ ਦੋਸਤੋ ਚੁੱਕਣ ਡਈ ਆ, ਠੀਕ ਆ। ਦੋ ਦੰਦ ਜਿਹੜੇ ਆ ਕੰਪਲੀਟ ਪੂਰੇ ਹੋ ਗਏ ਆ, ਚੌਕ ਦੇ ਦੰਦ ਜਿਹੜੇ ਚੁੱਕਣ ਡਈ ਆ, ਠੀਕ ਆ। ਤੇ ਦੂਆ ਸੂਆ ਜਿਹੜਾ ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਣ ਜਾ ਰਹੀ ਆ।
ਹਾਂਜੀ।
ਤੇ ਦਿਨ ਕਿੰਨੇ ਕੁ ਵੀਰ ਹਜੇ ਲੈ ਜਾਓ?
ਅਜੇ ਦਸ ਦਿਨ ਤਾਂ ਤਕਰੀਬਨ ਖੜੂਗੀ ਨਾ, ਉੱਤੇ ਦੋ ਦਿਨ ਲੈ ਜੇ ਤੇ ਉਹ ਕੁਝ ਕਹਿ ਨਹੀਂ ਸਕਦੇ।
ਠੀਕ ਹੈ ਜੀ, ਦਸ ਕੁ ਦਿਨ ਨਾਰਮਲੀ ਜਿਹੜੇ ਲੈ ਜਾਣੇ ਬੈਠ ਨੇ, ਠੀਕ ਆ। ਬਾਕੀ ਥਣ ਥੁਣ ਜਿਹੜਾ ਬਿਲਕੁਲ ਨੋਕ ਵਾਲਾ ਥਣ ਆ, ਮੋਟੇ ਥਣ ਨੇ ਆ ਵੇਖੋ।
ਹੱਥ ਚਵਾਈ ਲਈ।
ਠੀਕ ਆ, ਖੁੱਲ੍ਹ ਕੇ ਵੀਰ ਦਿਖਾਈਏ ਇਹਨੂੰ। ਠੀਕ ਆ। ਤੇ ਸੈਕਿੰਡ ਟਾਈਮਰ ਜਿਹੜੀ ਵੈੜ ਆ ਦੋਸਤੋ, ਠੀਕ ਆ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ। ਤੇ ਕੱਦ ਕਾਠੀ ਵਧੀਆ ਹੈਗਾ, ਵੱਡੇ ਕੱਦ ਕਾਠ ਦੇ ਵਿੱਚ ਵੈੜ ਆ ਤੇ ਬਿਲਕੁਲ ਭਾਰਾ ਜੁੱਸਾ, ਸਰੀਰ ਬਹੁਤ ਵਧੀਆ ਹੈਗਾ ਤੇ ਵੇਟ ਬੂਟ ਪੂਰਾ ਹੈਗਾ ਵੈੜ ਦਾ। ਆ ਕਰੋ ਚੈੱਕ ਜੀ, ਆ ਦੇਖੋ, ਠੀਕ ਆ। ਬਾਕੀ ਢਿੱਲਾ ਢੁੱਲਾ ਹੈਗੀਆਂ ਨੇ, ਦਸ ਕੁ ਦਿਨ ਦਾ ਆਈਡੀਆ ਹੈਗਾ ਵੀ ਘੱਟੋ ਘੱਟ ਵੀ ਦਸ ਕੁ ਦਿਨ ਸੂੰਦੀ ਨਹੀਂ ਹਜੇ। ਆ ਲਿਓ ਜੀ, ਆ ਫੇਸ ਦਿਖਾ ਦਈਏ ਵੀਰ ਜੀ, ਆ ਕਰੋ ਚੈੱਕ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਬਿਲਕੁਲ ਨੁਕਰੀ ਘੋੜੇ ਵਾਂਗੂ ਆਪਾਂ ਕਹਿ ਸਕਦੇ, ਨੁਕਰੀ ਘੋੜੀ ਵਰਗੀ ਜਿਹੜੀ ਫੇਸ ਦੀ ਕੁਆਲਿਟੀ ਆ, ਸਾਰਾ ਵਾਈਟ ਫੇਸ ਸੀਗਾ। ਹਾਂਜੀ, ਤੋਰ ਲਿਓ ਵੀਰ ਜੀ। ਠੀਕ ਆ। ਅੱਛਾ ਵੀਰ ਗੁਰਪ੍ਰੀਤ ਜੀ, ਕਿੰਨੀ ਡਿਮਾਂਡ ਹੈ ਇਸ ਬੈਡ ਦੀ?
ਇਹਦਾ ਜੀ ਤਿਹੱਤਰ ਹਜ਼ਾਰ ਰੁਪਈਆ।
ਤਿਹੱਤਰ ਹਜ਼ਾਰ।
ਹਾਂਜੀ।
ਠੀਕ ਆ। ਹਜੇ ਜਿਹੋ ਜੀ ਢਿੱਲ ਢੁੱਲ ਕਾਫੀ ਵਿਖਾ ਰਹੀ ਹੈ ਤੇ ਬਣੂ ਤੁਹਾਨੂੰ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਬਣੂਗੀ।
ਠੀਕ ਹੈ ਜੀ। ਤੇ ਬਾਈ ਲੀਟਰ ਦੀ ਸੀ ਮਿਲਕ ਦੀ ਕਪੈਸਿਟੀ ਹੈ ਨਾ ਜੀ?
ਹਾਂ,
ਪਹਿਲੇ ਸੂਏ ਬਾਈ ਲੀਟਰ ਸੀਗਾ।
ਸਤਾਈ ਅਠਾਈ ਲੀਟਰ ਤਾਂ ਆਰਾਮ ਨਾਲ ਚਵਾਊਗੇ।
ਠੀਕ ਹੈ ਜੀ। ਬਾਕੀ ਆ ਉਲਟ ਬਹਿਣੀ ਤੋਂ ਜਿਹੜੇ ਤੁਸੀਂ ਥਣ ਦੇਖ ਸਕਦੇ ਜੀ।
ਜੇ ਹਿਸਾਬ ਨਾਲ ਤਿਆਰੀ ਕਰਨ ਦੀ ਹੈ। ਤੁਹਾਨੂੰ ਬਹੁਤ ਸ਼ਾਨਦਾਰ।
ਠੀਕ ਆ ਜੀ। ਅਗਲੀ ਵੈੜ ਦੀ ਵੀਰ ਜੀ ਕੀ ਡਿਟੇਲ ਆ?
ਅਗਲੀ ਦੂਜੇ ਸੂਏ ਸੂਣ ਲਈ ਤਿਆਰ ਹੈ ਜੀ, ਇਹਦੇ ਪੰਦਰਾਂ ਤੋਂ ਅਠਾਰਾਂ ਦਿਨ ਲਊਗੀ।
ਪੰਦਰਾਂ ਤੋਂ ਅਠਾਰਾਂ ਦਿਨ।
ਪਹਿਲੇ ਸੂਏ ਸੈਂਤੀ ਲੀਟਰ ਦੁੱਧ ਦਿੱਤਾ ਜੀ।
ਠੀਕ ਹੈ ਜੀ।
ਫਾਰਮ ਦੀ ਵੈੜ ਆ।
ਠੀਕ ਹੈ ਜੀ।
ਹਾਂਜੀ, ਐਤਕੀ।
ਫਾਰਮ ਦੀ ਵੈੜ ਆ ਤੇ ਹੈ ਬਰੀਡ ਦੇ ਵਿੱਚ ਆ ਪੂਰੀ ਹੈ ਨਾ, ਜਾਤ ਪਾਤ ਵਾਲੀ ਆ।
ਹਾਂਜੀ, ਫੁੱਲ ਬਰੀਡ ਆ। ਹਾਂ, ਫੁੱਲ ਬਰੀਡ ਹੈ।
ਇਹਨੂੰ ਮਾੜਾ ਪਾਸੇ ਕਰੀਏ ਜੀ, ਛੇਕ ਦਿਓ ਮਾੜਾ ਜਿਹਾ। ਅਗਲੀ ਵੈੜ ਜਿਹੜੀ ਦੋਸਤੋ ਤੁਸੀਂ ਵੇਖ ਰਹੇ ਹੋ, ਠੀਕ ਹੈ ਜੀ, ਫੁੱਲ ਬਰੀਡ ਦੇ ਵਿੱਚ ਵੈੜ ਆ, ਠੀਕ ਆ। ਜੇ ਕੋਈ ਆਪਾਂ ਨਾਰਮਲੀ ਇੱਕ ਸੀਮਨ ਦੀ ਗੱਲ ਕਰੀਏ, ਚਲੋ ਪਤਾ ਨਹੀਂ, ਬਾਕੀ ਡੈਨਮਾਰਕ ਦੇ
ਉਹਨੂੰ ਲੱਗਾ ਵੀ ਸੈਕਸਡ ਸੀਮਨ ਜੀ ਡੈਨਮਾਰਕ ਦਾ।
ਅੱਗੇ ਹੈ ਨਾ, ਜਿੱਥੋਂ ਹੁਣ ਗੱਭਣ ਸੈਕਸਡ ਸੀਮਨ ਤੋਂ ਗੱਭਣ ਅੱਗੇ।
ਹਾਂਜੀ ਹਾਂ,
ਠੀਕ ਆ।
ਹਾਂਜੀ।
ਡੈਨਮਾਰਕ ਦੇ ਅੱਗੇ ਸੈਕਸਰ ਸੀਮਨ ਤੋਂ ਜਿਹੜੀ ਹੈ ਗੱਭਣ ਆ, ਠੀਕ ਆ। ਤੇ ਬਿਲਕੁਲ ਛੋਟਾ ਜਿਹਾ ਕੰਨ ਆ, ਫੇਸ ਫੂਸ ਕੁਆਲਿਟੀ ਬਹੁਤ ਵਧੀਆ। ਬਾਕੀ ਨਾਰਮਲੀ ਜਿਹੜੇ ਵੀਰ ਖਾਸ ਤੌਰ ਤੇ ਫਾਰਮਾਂ ਦੇ ਵਿੱਚ ਬਰੀਡ ਦੇ ਉੱਪਰ ਕੰਮ ਕਰਦੇ ਨੇ ਵਹਿੜਾਂ ਦੇ ਵਿੱਚ, ਉਹਨਾਂ ਨੂੰ ਨਾਰਮਲੀ ਸਮਝ ਆ ਜਾਊਗੀ ਵੀ ਕਿਸ ਬਰੀਡ ਦੇ ਵਿੱਚ ਕਿਸ ਸੀਮਨ ਦੀ ਜਿਹੜੀ ਇਹ ਬੱਚੀ ਆ ਜਾਂ ਵਹਿੜ ਹੋ ਸਕਦੀ ਆ।
ਪਹਿਲੇ ਸੂਏ ਦੀਆਂ ਆਪਣੇ ਕੋਲ ਫੋਟੋਆਂ ਹੈਗੀਆਂ ਵੀ ਇਹ ਤੋਂ ਬੈਠਾ ਖਲੋਤਾ ਨਹੀਂ ਜਾਂਦਾ, ਜਦੋਂ ਪ੍ਰੋਪਰ ਤਿਆਰ ਹੋ ਜਾਂਦੀ ਹੈ ਨਾ, ਇਹ ਤੋਂ ਐਂ ਬੈਠਾ ਖਲੋਤਾ ਨਹੀਂ ਜਾਂਦਾ।
ਜੀ। ਠੀਕ ਆ ਜੀ। ਤੇ ਪੈਂਤੀ ਛੱਤੀ ਲੀਟਰ
ਸੈਂਤੀ ਲੀਟਰ ਦਾ ਪਹਿਲਾ ਰਿਕਾਰਡ ਜੀ ਇਹਦਾ।
ਪਹਿਲਾ ਰਿਕਾਰਡ ਸੀਗਾ।
ਹਾਂਜੀ, ਐਤਕੀ ਚਾਲੀ ਪਲੱਸ ਕਰੂਗੀ ਜੇ ਹਿਸਾਬ ਨਾਲ ਤਿਆਰ।
ਠੀਕ ਹੈ। ਤੇ ਟਾਈਮ ਵੀ ਹਜੇ ਕਿੰਨਾ ਲੈ ਜੂ?
ਅਜੇ ਡੇਟ ਦੇ ਹਿਸਾਬ ਨਾਲ ਪੰਦਰਾਂ ਦਿਨ ਨੈਟ ਪਏ ਜੇ ਇਹਦੇ, ਪੰਦਰਾਂ ਸੋਲਾਂ ਦਿਨ।
ਠੀਕ ਹੈ ਜੀ। ਠੀਕ ਹੈ ਜੀ। ਪੰਦਰਾਂ ਸੋਲਾਂ ਦਿਨ ਦਾ ਜਿਹੜਾ ਸਮਾਂ ਪਿਆ ਦੋਸਤੋ ਹਜੇ ਸੂਣ ਦੇ ਵਿੱਚ। ਬਾਕੀ ਥਣ ਭਾਂਡਾ ਜਿਹੋ ਜਿਹਾ ਹੈਗਾ ਤੁਸੀਂ ਨਾਰਮਲੀ ਜੱਜਮੈਂਟ ਕਰ ਸਕਦੇ ਹੋ। ਲੇਵਾ ਖੁੱਲ੍ਹਾ ਮਾਰੂਗੀ, ਠੀਕ ਆ। ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ ਤੇ ਥਣ ਵੀ ਬਿਲਕੁਲ ਮੁੱਠੀ ਵਾਲਾ ਲੰਬਾ ਥਣ ਆ। ਤੇ ਸੂਆ ਹੁਣ ਸੈਕਿੰਡ ਟਾਈਮਰ ਅੱਗੇ ਸੂਣ ਜਾ ਰਹੀ ਆ ਤੇ ਖੋਲ੍ਹ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਤੋਰ ਕੇ ਦਿਖਾਉਣੇ ਆ, ਠੀਕ ਆ। ਤੇ ਜਿਸ ਵੀ ਵੀਰ ਨੂੰ ਪਸੰਦ ਹੋਊਗੀ ਚੀਜ਼, ਆਪਣਾ ਹੱਕ ਸਮਝ ਕੇ ਆ, ਜਿੰਨੇ ਵੀ ਐਨੀਮਲ ਮੈਂ ਖਾਸ ਤੌਰ 'ਤੇ ਦਿਖਾਊਂਗਾ, ਵਹਿੜਾਂ ਦਿਖਾਊਂਗਾ, ਉਹਨਾਂ ਦੀ ਤਸੱਲੀ ਹੈਗੀ ਆ। ਜਿਹੜੀਆਂ ਖਾਸ ਤੌਰ 'ਤੇ ਸੂਈਆਂ ਨੇ ਚਵਾਈ ਕਰਕੇ ਤਸੱਲੀ ਕਰ ਲਿਓ, ਜਿਹੜੀਆਂ ਖਾ ਅੱਗੇ ਸੂਣ ਜਾ ਰਹੀਆਂ ਨੇ ਟਿੱਪ ਕੇ ਤਸੱਲੀ ਕਰ ਲਿਓ, ਠੀਕ ਹੈ। ਆਹ ਕਰੋ ਚੈੱਕ ਜੀ। ਵੱਡੇ ਕੱਦ ਕਾਠ ਦੇ ਵਿੱਚ ਹੈਵੀ ਬਾਡੀ weight ਆ, ਫੁੱਲ ਭਾਰਾ ਵਜਨ ਆਪਾਂ ਕਹਾਂਗੇ, ਪੂਰੀ ਵਜਨ ਵਾਲੀ ਜਿਹੜੀ ਵਹਿੜ ਆ ਵੱਡੇ ਕੱਦ ਕਾਠ ਦੇ ਵਿੱਚ। ਆਹ ਦੇਖੋ ਜੀ। ਹਾਂਜੀ, ਤੋਰ ਲਈਏ ਵੀਰ ਜੀ। ਹਜੇ ਕਿਸਾਨ ਵੀਰੋ ਜੇਕਰ ਗੱਲ ਕਰੀਏ ਤੇ ਪੰਦਰਾਂ ਕੁ ਦਿਨ ਦਾ ਸਮਾਂ ਵੀਰ ਹੋਣਾ ਦੱਸਿਆ ਵੀ ਪੰਦਰਾਂ ਕੁ ਦਿਨ ਹਜੇ ਸੂੰਦੀ ਨਹੀਂ ਗੀ। ਤੇ ਪੰਦਰਾਂ ਦਿਨਾਂ ਦੇ ਦੌਰਾਨ ਜੇਕਰ ਆਪਾਂ ਵਹਿੜਾਂ ਦੇ ਵਿੱਚ ਖਾਸ ਤੌਰ 'ਤੇ ਗੱਲ ਕਰ ਲਈਏ ਤੇ ਵਹਿੜ ਰੋਜ਼ ਬਾਏ ਰੋਜ਼ ਜਿਹੜੀ ਦੋਸਤੋ ਬਣਦੀ ਆ, ਠੀਕ ਆ। ਬਾਕੀ ਨੇੜੇ ਜਾ ਕੇ ਜਿਵੇਂ ਕੋਈ ਦੋ ਚਾਰ ਦਿਨ ਰਹਿ ਜਾਂਦੇ ਆ, ਉਦੋਂ ਫੁੱਲ ਵੱਡਾ ਹਵਾਨਾ ਬਣਾ ਕੇ ਤਿਆਰ ਕਰ ਲੈਂਦੀਆਂ ਵਹਿੜਾਂ ਦੀ ਜੇਕਰ ਆਪਾਂ ਗੱਲ ਕਰਦੇ ਆ। ਤੇ ਇਹਦਾ ਵੀਰ ਜੀ ਕੀ ਮੁੱਲ ਡਿਮਾਂਡ ਕੀ ਕਰਦੇ ਆ?
ਰੇਟ ਤਾਂ ਜਿੰਨਾ ਮਰਜ਼ੀ ਕਰ ਲਈਏ, ਇਹਦਾ ਰੁਪਈਆ ਪਚਾਨਵੇਂ ਹਜ਼ਾਰ ਰੇਟ ਲਵਾਂਗੇ ਇਹਦਾ।
ਪਚਾਨਵੇਂ ਹਜ਼ਾਰ ਜੀ, ਠੀਕ ਆ।
ਹਾਂਜੀ।
ਤੇ ਬਾਕੀ ਹੋ ਸਕਦਾ ਵੀ ਜਦੋਂ ਜਿਵੇਂ ਜਿਵੇਂ ਅੱਗੇ ਦਿਨ ਨੇੜੇ ਜਾਂਦੀ ਹੈ ਸੂਣ ਦੇ, ਤਿਆਰੀ ਕਰਦੀ ਹੈ, ਤੇ ਰੇਟ ਸੇਮ ਕੰਡੀਸ਼ਨ ਇਹੋ ਰਹੇਗੀ ਜੀ।
ਹਾਂ, ਜੇ ਤਾਂ ਆਪਾਂ ਸਵਾ ਕੇ ਫੁੱਲ ਤਿਆਰ ਕਰਕੇ ਵੇਚਦੇ ਹਾਂ, ਫਿਰ ਉਹਦਾ ਅਲੱਗ ਹੋਊਗਾ ਰੇਟ।
ਹੂੰ ਠੀਕ ਹੈ ਜੀ।
ਹਾਂ, ਅੱਜ ਮੌਕੇ ਦੀ ਆ।
ਅੱਜ ਮੌਕੇ ਦੀ ਆ। ਠੀਕ ਆ। ਬਾਕੀ ਕਰੈਕਟ ਜਿੰਨੇ ਦੱਸੇ ਗਏ ਦਿਨ ਪੰਦਰਾਂ ਕੀ ਹਜੇ?
ਹਾਂ, ਪੰਦਰਾਂ ਸੋਲਾਂ।
ਪੰਦਰਾਂ ਸੋਲਾਂ, ਠੀਕ ਆ।
ਜੇ ਤਾਂ ਫੁੱਲ ਤਿਆਰ ਹੋ ਗਈ ਫਿਰ ਤਾਂ ਦੋ ਦਿਨ ਪਹਿਲਾਂ ਚੋਣੀ ਪਊਗੀ।
ਬਿਲਕੁਲ ਜੀ, ਬਿਲਕੁਲ। ਬਾਕੀ ਸੋ ਦੋਸਤੋ ਵੈੜ ਚੰਗੀ ਆ, ਓਵਰਆਲ ਜਿੰਨੀ ਵੈੜ ਆ ਚੰਗੀ ਆ, ਕਿਉਂਕਿ ਹਜੇ ਸਮਾਂ ਜਿਹੜਾ ਕੱਚੀ ਆ, ਪੰਦਰਾਂ ਕੁ ਦਿਨ ਦੀ ਆ, ਠੀਕ ਆ।
ਢਿੱਲਾਂ ਵੇਖੋ ਕਿੱਥੋਂ ਸ਼ੁਰੂ ਕਰਦੀ ਲੇਵਾ ਜੀ।
ਤੇ ਹਵਾਨਾ ਤੁਸੀਂ ਵੇਖ ਸਕਦੇ ਹੋ, ਢਿੱਲਾ ਢੁੱਲਾ ਬਹੁਤ ਜ਼ਿਆਦਾ, ਲੜ ਲੁੜ ਜਿਹੜੇ ਆ ਨਾਰਮਲੀ ਤੁਹਾਨੂੰ ਆਹ ਵੇਖੋ,
ਇੱਥੋਂ ਆ ਵੇਖੋ, ਇੱਥੋਂ ਲੜ ਸ਼ੁਰੂ ਹੋਣੀ ਜੀ ਸਾਰੇ ਇੱਥੇ ਬਣ ਕੇ ਫਿਰ ਸੂਣਾ।
ਆਹ ਦੇਖੋ। ਠੀਕ ਹੈ ਜੀ,
ਬਣ ਬਣ ਤੇ ਕਮਲੀ ਹੋ ਜਾਂਦੀ ਹੈ ਜਦੋਂ।
ਬਿਲਕੁਲ ਜੀ।
ਠੀਕ ਆ। ਇਸ ਤੋਂ ਬਾਅਦ ਜਿਹੜੀ ਅਗਲੀ ਵਹਿੜ ਵੀਰ ਜੀ ਤੀਜੇ ਨੰਬਰ ਤੇ ਆ, ਕੀ ਇਨਫੋਰਮੇਸ਼ਨ ਹੈ ਜੀ ਇਹਦੀ?
ਹਾਂ, ਇਹਨੂੰ ਅੱਜ ਪੰਜਵਾਂ ਦਿਨ ਜੇ ਸੂਈ ਨੂੰ, ਸੋਲਾਂ ਸਤਾਰਾਂ ਲੀਟਰ ਬੋਲਾ ਜੇ ਕੰਡੇ ਵਾਲਾ ਤਿਆਰ ਹੈ ਥੱਲੇ।
ਹਾਂਜੀ, ਸੋਲਾਂ ਸਤਾਰਾਂ ਲੀਟਰ ਜੀ।
ਹਾਂਜੀ ਹਾਂਜੀ।
ਪੰਜਵਾਂ ਛੇਵਾਂ ਦਿਨ ਅੱਜ।
ਉਹਨਾਂ ਬਾਅਦ ਵੱਛੀ।
ਬੱਚਾ ਮਗਰ ਕੀ ਹੈ ਜੀ? ਮਗਰ ਬੱਚੀ ਹੈ।
ਹਾਂ, ਮਗਰ ਵੱਛੀ ਆ ਜੀ।
ਠੀਕ ਹੈ। ਸੂਆ ਦੂਜਾ ਕਿ ਦੂਜਾ ਸੂਆ?
ਵੱਛੀ ਬਹੁਤ ਦੂਜਾ ਸੂਆ? ਹਾਂਜੀ,
ਠੀਕ ਹੈ। ਵੈੜ ਜਿਹੜੀ ਦੋਸਤੋ ਇਹ ਵੀ ਚੰਗੀ ਹੈਗੀ ਆ, ਠੀਕ ਆ, ਕਮਾਲ ਦੀ ਵੈੜ ਆ, ਵਧੀਆ ਹਵਾਨੇ ਦੀ ਕੁਆਲਿਟੀ ਚੰਗੀ ਆ। ਮਗਰ ਬੱਚੀ ਅੱਜ ਫੀਮੇਲ ਕਾਫ ਆ ਜਿਹੜੀ ਨੀਚੇ। ਅੱਜ ਪੰਜਵਾਂ ਛੇਵਾਂ ਦਿਨ ਆ ਤੇ ਪੰਦਰਾਂ ਚੌਦਾਂ ਦੇ ਦਰਮਿਆਨ ਹੈਗਾ ਜੀ ਬੌਲਾ।
ਬਹੁਤ ਚੰਗੀ ਵੱਛੀ ਮਗਰ। ਸੋਲਾਂ ਕੰਡੇ ਵਾਲਾ ਹੋਊਗਾ।
ਸੋਲਾਂ ਜੀ।
ਹਾਂਜੀ।
ਤੇ ਮਿਲਕ ਫਿਰ ਵੀਰ ਕਿੰਨਾ ਕੁ ਕਰਨਾ ਚਾਹੀਦਾ ਇਹਨੂੰ?
ਇਹਨੂੰ ਬਾਈ ਤੇਈ ਲੀਟਰ ਦਾ ਨਾਰਮਲ ਕਰੂਗੀ।
ਠੀਕ ਹੈ ਜੀ, ਬਾਈ ਤੇਈ ਲੀਟਰ ਜੀ।
ਹਾਂਜੀ। ਹਾਂ
ਠੀਕ ਹੈ। ਆਹ ਦੇਖੋ ਜੀ, ਠੀਕ ਆ, ਆਹ ਬਹਿਣੀ ਵਾਲੇ ਪਾਸੇ ਤੋਂ ਥਣ ਦੇਖੋ, ਐਦਾਂ ਦਾ ਥਣ ਜੀ, ਠੀਕ ਆ, ਬਿਲਕੁਲ ਮੁੱਠੀ ਵਿੱਚ ਆਉਣ ਵਾਲੇ ਥਣ ਆ।
ਹਾਂਜੀ।
ਤੇ ਗੈਪ ਅੰਤਰ ਜਿਹੜਾ ਹੈਗਾ ਸਪੇਸ ਆ ਥਣਾਂ ਦੀ, ਉਹ ਵੀ ਬੇਸ਼ੱਕ ਜਿਹੜੀ ਤੁਸੀਂ ਆ ਧਿਆਨ ਦੇ ਨਾਲ ਦੇਖ ਲਓ ਜੀ ਸਾਰੇ ਬੰਨੇ।
ਹੱਥ ਨਾਲ ਵੀ ਚਵਾਈ ਕਰੀ ਦੀ ਤੇ ਮਸ਼ੀਨ ਨਾਲ ਵੀ ਦੀ, ਬਿਲਕੁਲ ਮੁੱਠੀ ਵਾਲਾ ਥਾਣੇ ਦਾ।
ਆਪਾਂ ਵੀਰ ਜੀ ਵੈਸੇ ਨਾਰਮਲੀ ਕਿਵੇਂ ਮਸ਼ੀਨ ਦੇ ਨਾਲ ਵੀ ਵਿੱਚ ਚਵਾਈ ਕਰ ਲੈਂਦੇ?
ਹਾਂ, ਮਸ਼ੀਨ ਤੇ ਵੀ ਤੇ ਹੱਥ ਨਾਲ ਵੀ।
ਠੀਕ ਹੈ।
ਪਹਿਲੋਂ ਜਦੋਂ ਡੰਗਰ ਲਈਦਾ ਦੋ ਦਿਨ ਪਹਿਲੋਂ ਹੱਥ ਤੇ ਚੋਈਦਾ, ਫਿਰ ਮਸ਼ੀਨ ਤੇ ਕਰੀਦਾ।
ਅੱਛਾ ਜੀ, ਠੀਕ ਆ। ਹੁਣ ਇਸ ਵੈੜ ਦੀ ਗੱਲ ਕਰੀਏ ਤੇ ਵੈਸੇ ਹੱਥ ਨਾਲ ਚਵਾਈ ਵੀ ਈਜ਼ੀ ਹੋ ਜਾਂਦੀ ਹੈ ਜੀ।
ਹਾਂ, ਹੱਥ ਨਾਲ ਪਹਿਲੇ ਚ ਦੋ ਦਿਨ ਪਹਿਲਾਂ ਹੱਥ ਨਾਲ ਕੀਤੀ ਚਵਾਈ, ਫਿਰ ਮਸ਼ੀਨ ਤੇ ਲਾਈ।
ਨਹੀਂ, ਥਣ ਵੀ ਪ੍ਰੋਪਰ ਹੈਗੇ ਆ ਜੀ, ਪੂਰੇ ਮੁੱਠੀ ਵਾਲੇ ਥਣ ਆ, ਠੀਕ ਹੈ। ਤੇ ਖੁੱਲ੍ਹ ਗਏ ਵੀਰ ਜੀ, ਦਿਖਾਈਏ ਹੁਣ।
ਚੋਣ ਤਾਂ ਬਹੁਤ ਵਧੀਆ ਲੱਗਾ, ਬੋਲੀ ਕੋਈ ਛੱਟਾ ਭੂਰ ਨਹੀਂ, ਇਹ ਥਣ ਭਾਂਡੇ ਦੀ ਗਰੰਟੀ ਫੁੱਲ।
ਠੀਕ ਹੈ। ਐਚ ਐਫ ਹੀ ਆ ਗਈ ਨਾ ਬਰੀਡ ਦੇ ਵਿੱਚ ਜੀ?
ਹਾਂਜੀ, ਅੱਛਾ ਹਾਂਜੀ।
ਠੀਕ ਹੈ। ਐਚ ਐਫ ਬਰੀਡ ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਹੈਗੀ ਆ ਤੇ ਤਕਰੀਬਨ ਪੰਜ ਛੇ ਪੰਜ ਕੁ ਛੇ ਦਿਨ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਆਹ ਦੇਖੋ ਜੀ, ਠੀਕ ਆ, ਤੋਰ ਲਓ ਜੀ। ਆ ਬੱਚੇ ਕਰਕੇ ਹਟ ਜਾਂਦੀ ਹੈ ਨਾ।
ਹਾਂ, ਬੱਚੇ ਕਰਕੇ ਖਲੋਂਦੀ।
ਆਹ ਦੇਖੋ ਜੀ,
ਸਵੇਰੇ ਸਾਢੇ ਸੱਤ ਵਜੇ ਦੀ ਚਵਾਈ ਜੀ।
ਅੱਜ ਮਾਰਨਿੰਗ ਜੀ
ਹਾਂਜੀ, ਮਾਰਨਿੰਗ ਸਾਢੇ ਸੱਤ ਵਜੇ।
ਸਾਢੇ ਕੁ ਤਿੰਨ ਵਜੇ ਦਾ ਹੁਣ ਸਮਾਂ ਹੋਇਆ ਦੋਸਤੋ ਤੇ ਮਾਰਨਿੰਗ ਸਾਢੇ ਕੁ ਸੱਤ ਵਜੇ ਦੀ ਜਿਹੜੀ ਚਵਾਈ ਹੈਗੀ ਹੈ, ਠੀਕ ਹੈ। ਇਸ ਵੈੜ ਦੀ ਸੂਈ ਸਵਾਈ ਵੈੜ ਆ ਤੇ ਬੱਚੀ ਵੀ ਜਿਹੜੀ ਬਿਲਕੁਲ ਪਿੱਛੇ ਬਰੀਡ ਦੇ ਵਿੱਚ ਬੱਚੀ ਆ, ਐਚ ਐਫ ਦੀ ਬੱਚੀ ਆ, ਠੀਕ ਆ। ਆਹ ਥਣ ਲੇਵਾ ਜਿਹੜਾ ਵੇਖ ਕੇ ਚੈੱਕ ਕਰ ਸਕਦੇ ਹੋ।
ਠੀਕ ਆ। ਅੱਛਾ ਵੀਰ ਗੁਰਪ੍ਰੀਤ ਜੀ, ਕਿੰਨਾ ਮੁੱਲ ਇਸ ਤੇ?
ਇਹਦਾ ਤਿਹੱਤਰ ਹਜ਼ਾਰ ਰੁਪਇਆ ਲਵਾਂਗੇ ਆਪਾਂ।
ਤਿਹੱਤਰ ਹਜ਼ਾਰ ਹੈ ਜੀ।
ਹਾਂਜੀ।
ਬਾਕੀ ਛੋਟ ਛਾਪਾ ਮਾਨਤਾਨ ਤਾਂ ਸਾਰਿਆਂ ਚੋਂ ਆ ਜੀ, ਹਨਾ, ਉਹ ਘਰੇ ਆਇਆਂ ਦਾ ਆਪਾਂ ਕਰਨਾ ਵੀ ਜ਼ਰੂਰੀ ਬਾਈ।
ਉਹ ਤਾਂ ਉਹ ਤਾਂ ਹੋਣਾ ਹੀ ਹੋਣਾ ਮਾਨਤਾਨ ਤਾਂ ਤੁਹਾਨੂੰ ਪਤਾ ਹੀ ਹੈ ਜੇ ਕੋਈ ਕਰਨਾ, ਹਾਂ ਜ਼ਰੂਰੀ ਹੁੰਦਾ, ਕੋਈ ਦੂਰੋਂ ਵੀ ਭੈਣ ਭਰਾ ਆਉਂਦਾ ਫਿਰ ਉਹਨੂੰ ਹਿਸਾਬ ਕਿਤਾਬ ਲਾਉਣਾ ਪੈਂਦਾ, ਭਾੜੇ ਕਿਰਾਏ ਦਾ ਵੀ।
ਠੀਕ ਆ, ਠੀਕ ਆ, ਠੀਕ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ। ਤਿਹੱਤਰ ਹਜ਼ਾਰ ਜਿਹੜੀ ਦੋਸਤੋ ਇਸ ਵੈੜ ਦੀ ਡਿਮਾਂਡ ਆ, ਮੰਗ ਹੈਗੀ ਆ। ਬਾਕੀ ਮਾਣ ਤਾਣ ਜੋ ਵੀ ਹੋਊਗਾ ਉਹ ਮੌਕੇ ਤੇ ਆ। ਬਾਕੀ ਸੰਪਰਕ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਕੋਈ ਵੀਰ ਵੀ ਆਪਦੇ ਹਿਸਾਬ ਨਾਲ ਵੀ ਤੁਸੀਂ ਰੇਟ ਲਗਾ ਸਕਦੇ ਹੋ। ਮਾਲਕ ਦਾ ਕੰਮ, ਓਨਰ ਦਾ ਕੰਮ ਡਿਮਾਂਡ ਦਾ ਹੁੰਦਾ, ਉਹਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਗੁੰਜਾਇਸ਼ ਹੁੰਦੀ ਆ ਉਹ ਕਰਕੇ ਪਸ਼ੂ ਸੇਲ ਕਰੀਦਾ। ਤੇ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੀ ਮੁੱਲ ਲਗਾਓ, ਪਰ ਜਿੱਥੋਂ ਤੱਕ ਤੁਹਾਨੂੰ ਸਮਝ ਆਉਂਦਾ ਖਾਸ ਤੌਰ ਤੇ ਇੱਕ ਵਾਰੀ ਘਰੇ ਵਿਜ਼ਿਟ ਕਰਕੇ ਪਸ਼ੂ ਨੂੰ ਇੱਕ ਵਾਰੀ ਅੱਖੀ ਜ਼ਰੂਰ ਕੱਢ ਲਿਓ। ਇਸ ਤੋਂ ਬਾਅਦ ਵੀਰ ਜੀ ਇਸ ਵੈੜ ਦੀ ਅੱਗੇ ਕੱਚੀ ਹੈ ਵੀ ਜੀ,
ਨਹੀਂ, ਇਹਨੂੰ ਸੂਈ ਨੂੰ ਅੱਜ ਪੰਜਾਹ ਇਕਵੰਜਾ ਦਿਨ ਹੋ ਗਏ ਆ।
ਪੰਜਾਹ ਇਕਵੰਜਾ ਦਿਨ ਹੋ ਗਏ।
ਤਾਂ ਹਾਂ, ਇਹ ਮਾਲਕਾਂ ਨੇ ਨਾ ਵੱਛੀ ਰੱਖ ਲਈ ਇਹਦੀ।
ਠੀਕ ਆ ਜੀ।
ਹਾਂ, ਤੇ ਇਹ ਵਕਤ ਇਹਦੇ ਥੱਲੇ ਪੰਦਰਾਂ ਸੋਲਾਂ ਲੀਟਰ ਦੁੱਧ ਹੈਗਾ, ਪਰ ਜਿੱਦਣ ਅਸੀਂ ਲਏ ਨਾ ਵੱਛੀ ਨਾਲ ਤਾਂ ਥੋੜ੍ਹਾ ਜਿਹਾ ਇੱਕ ਤਾਂ ਇਹਨੂੰ ਟੀਕਾ ਭਰਾਤਾ, ਬਤਾਲੀਆਂ ਦਿਨਾਂ ਦੀ ਬੋਲੀ, ਅੱਜ ਅਠਾਰਾਂ ਤਰੀਕ ਦਾ ਟੀਕਾ ਭਰਾਇਆ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਅਠਾਰਾਂ ਮਾਰਚ ਦਾ ਜੀ।
ਹਾਂ ਹਾਂ, ਅਠਾਰਾਂ ਮਾਰਚ ਦਾ ਸਨੋਮੈਨ ਦਾ ਟੀਕਾ ਭਰਿਆ, ਸਿੱਕਾ ਆਪਣੇ ਕੋਲ ਹੈ।
ਹਾਂਜੀ, ਠੀਕ ਆ।
ਹਾਂ,
ਤੇ ਸੂਈ ਨੂੰ ਪੰਤਾਲੀ ਕੁ ਦਿਨ, ਬਵੰ ਪੰਜਾਹ ਇਕਵੰਜਾ ਦਿਨ ਹੋ ਗਏ ਆ।
ਨਹੀਂ, ਇਹਨੂੰ ਅੱਜ ਪੰਜਾਹ ਇਕਵੰਜਾ ਦਿਨ ਹੋ ਗਏ। ਹਾਂ
ਤੇ ਅਠਾਰਾਂ ਮਾਰਚ ਦਾ ਟੀਕਾ ਅੱਗੇ ਭਰਿਆ ਜੀ। ਹੈਂ,
ਹਾਂ, ਦੁੱਧ ਫੇਰ ਕਰ ਜੂਗੀ ਵੀਹ ਇੱਕੀ ਲੀਟਰ ਆਰਾਮ ਨਾਲ ਹੀ।
ਹੁਣ ਮੌਜੂਦਾ ਕਿੰਨਾ ਜੀ?
ਹੁਣ ਇਹ ਤਾਂ ਪੰਦਰਾਂ ਸੋਲਾਂ ਲੀਟਰ ਕੰਡੇ ਵਾਲਾ ਵਾ।
ਪੰਦਰਾਂ ਸੋਲਾਂ।
ਹਾਂਜੀ
ਤੀਜੇ ਸੂਬੇ ਲੈ ਕੇ ਗੱਭਣ ਹੁਣ ਦੂਜੇ ਸੂਬੇ 'ਚ ਚੱਲਣ ਡਈ ਆ ਜੀ।
ਹਾਂ, ਦੂਜੇ ਸੂਏ 'ਚ ਛੇ ਦੇ ਦੰਦ ਪੁੱਟੇ ਆ ਜੀ, ਛੇ ਦੰਦ ਹੋਣ ਦੇ ਹੀ ਆ।
ਅੱਛਾ, ਹਾਂ, ਹੁਣ ਦੂਜਾ ਸੂਬਾ ਚੱਲਣ ਡਿਆ ਹੋਊਗਾ।
ਹਾਂਜੀ ਹਾਂ
ਠੀਕ ਹੈ ਜੀ। ਦੂਜੇ ਸੂਬੇ ਦੇ ਵਿੱਚ ਹੁਣ ਜਿਹੜੀ ਦੋਸਤੋ ਪ੍ਰੈਜ਼ੈਂਟ ਟਾਈਮ ਚੱਲਦੀ ਪਈ ਆ, ਤੇ ਕੋਈ ਸੋਲਾਂ ਕੁ ਲੀਟਰ ਜਿਹੜਾ ਆਪਾਂ ਚਵਾ ਦਾਂਗੇ ਜੀ।
ਹਾਂ, ਚਵਾ ਦਾਂਗੇ ਆਪਾਂ।
ਸੋਲਾਂ ਲੀਟਰ ਦੀ ਤੁਸੀਂ ਚਵਾਈ ਕਰ ਸਕਦੇ ਹੋ ਇਸ ਵੈੜ ਦੇ ਥੱਲਿਓ। ਤੇ ਬਿਨ ਬੱਚੇ ਤੋਂ ਆ, ਬੱਚਾ ਵੀਰਾਂ ਦਾ ਵੀ ਜਿੱਥੋਂ ਆਪਾਂ ਖਰੀਦੀ ਆ ਹਨਾ, ਪਰਚੇਜ਼ ਕੀਤੀ ਆ, ਉਹਨਾਂ ਬੱਚਾ ਰੱਖ ਲਿਆ ਸੀ, ਵੱਛੀ ਸੀਗੀ।
ਹਾਂ, ਵੱਛੀ ਰੱਖ ਲਈ।
ਤੇ ਬਵੰਜਾ ਇਕਵੰਜਾ ਕੁ ਦਿਨ ਜਿਹੜੇ ਸਮਾਂ ਹੋ ਗਿਆ ਸੂਈ ਨੂੰ। ਅੱਗੇ ਅਠਾਰਾਂ ਮਾਰਚ ਤੋਂ ਜਿਹੜੀ ਆ ਏ ਆਈ ਵੀ ਹੋਈ ਆ, ਠੀਕ ਆ। ਅੱਗੇ ਬਣੀ ਹੈਗੀ ਅਠਾਰਾਂ ਮਾਰਚ ਤੋਂ। ਅੱਜ ਜੇਕਰ ਆਪਾਂ ਗੱਲ ਕਰੀਏ ਦੋਸਤੋ ਛੱਬੀ ਮਾਰਚ ਆ, ਠੀਕ ਆ। ਤੇ ਵੱਡੇ ਕੱਦ ਕਾਠ ਦੇ ਵਿੱਚ ਵੈੜ ਆ ਜਿਹੜੀ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਠੀਕ ਆ। ਹਵਾਨਾ ਤੁਸੀਂ ਬੇਲ ਬੇਸ਼ੱਕ ਜਿਹੜਾ ਟਾਈਮ ਦੇ ਅਕੋਰਡਿੰਗ ਦੇਖ ਸਕਦੇ ਹੋ, ਕਿਉਂਕਿ ਸੁਬਾਹ ਜਿਹੜੀ ਆ ਸੱਤ ਸਾਢੇ ਸੱਤ ਵਜੇ ਚੁਆਈ ਨਾਰਮਲੀ ਪਸ਼ੂਆਂ ਸਾਰਿਆਂ ਦੀ ਹੁੰਦੀ ਆ। ਤੇ ਹੁਣ ਸਾਢੇ ਕੁ ਤਿੰਨ ਵਜੇ ਦਾ ਟਾਈਮ ਮੈਂ ਨਾਲ ਦੀ ਨਾਲ ਕਨਫਰਮ ਕਰਾ ਦਿੰਦਾ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਟਾਈਮ ਪਤਾ ਨਹੀਂ ਹੁੰਦਾ, ਨੋਟ ਨਹੀਂ ਕਰਾਇਆ ਹੁੰਦਾ ਵੀ ਕਿਹੜੇ ਵੇਲੇ ਕੁ ਵੇਲੇ ਵੀਡੀਓ ਨਾ ਬਣਦੀ ਬਣਦੀ ਪਈ ਹੋਵੇ। ਬਾਕੀ ਆਹ ਜਿਹੜਾ ਥਣ ਭਾਂਡਾ ਜੀ, ਠੀਕ ਆ, ਹਾਈਟ ਫੁੱਲ ਹੈਗੀ ਆ। ਐਚ ਐਫ ਵਹਿੜਾ, ਜਿੱਥੋਂ ਤੱਕ ਵੱਡੀਆਂ ਵਹਿੜਾਂ ਆਪਾਂ ਦੇਖਦੇ ਫਾਰਮ ਵਾਲੀਆਂ ਵੱਛੀਆਂ, ਓਡੀ ਹਾਈਟ ਤੁਸੀਂ ਜਿਹੜੀ ਆ ਮੈਜਰਮੈਂਟ ਕਰ ਸਕਦੇ ਹੋ, ਕਾਊਂਟ ਕਰ ਸਕਦੇ ਹੋ, ਵੱਡੀ ਫੁੱਲ ਹਾਈਟ ਆ। ਹਾਂਜੀ, ਤੋਰ ਲਓ ਵੀਰ ਜੀ। ਬਿਲਕੁਲ ਬਰੀਡ ਵੀ ਪੂਰੀ ਹੈਗੀ ਆ, ਹਾਈਟ ਵੀ ਫੁੱਲ ਆ, ਵੇਲ ਪੱਖੋਂ ਵੀ ਪੂਰੀ ਆ, ਠੀਕ ਆ। ਬਾਕੀ ਤਸੱਲੀ ਤੁਸੀਂ ਆਪਦੀ ਘਰੇ ਵਿਜ਼ਿਟ ਕਰਕੇ ਕਰ ਲੈਣੀ ਆ।
ਠੀਕ ਆ। ਅੱਛਾ ਵੀਰ ਜੀ, ਇਹਦੀ ਡਿਮਾਂਡ ਫਿਰ ਕੀ ਰੱਖੀ ਹੈ ਜੀ?
ਇਹਦਾ ਰੁਪਈਆ ਆਪਾਂ ਲੈਣ ਦੇਣ ਭਾਜੀ ਉਣੰਜਾ ਹਜ਼ਾਰ ਲਵਾਂਗੇ।
ਉਣੰਜਾ ਹਜ਼ਾਰ।
ਹਾਂਜੀ।
ਠੀਕ ਆ ਜੀ, ਉਣੰਜਾ ਹਜ਼ਾਰ ਇਸ ਚੌਥੇ ਨੰਬਰ ਵਾਲੀ ਵੈੜ ਦੀ ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ, ਲੈ ਦੇ ਆ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਵੈੜ ਆ, ਇਹਦੀ ਵੀਰ ਜੀ ਕੀ ਕੰਡੀਸ਼ਨ ਹੁਣ?
ਇਹਨੂੰ ਸੂਈ ਨੂੰ ਅੱਜ ਪੈਂਤੀ ਛੱਤੀ ਦਿਨ ਹੋ ਗਏ ਤੇ ਇਹਦੇ ਮਗਰ ਵੱਛਾ ਹੀ ਹੋ ਗਿਆ ਮਰ।
ਹਾਂਜੀ।
ਦੁੱਧ ਦੇ ਥੱਲੇ ਹੀ ਪੱਚੀ ਛੱਬੀ ਲੀਟਰ, ਹੁਣ ਵੀਹ ਇੱਕੀ ਆ, ਕਿਉਂਕਿ ਬੱਚੇ ਦਾ ਕਰ ਗਈ।
ਅੱਛਾ ਜੀ, ਹੁਣ ਵੀਹ ਇੱਕੀ। ਠੀਕ ਆ। ਦਿਨ ਕਿੰਨੇ ਦੱਸਿਆ ਜੀ?
ਹਾਂਜੀ, ਇਹਨੂੰ ਪੈਂਤੀ ਛੱਤੀ ਦਿਨ ਹੋਏ।
ਬੱਚਾ ਮਰ ਗਿਆ ਜੀ, ਹੈ ਨਾ?
ਹਾਂ, ਬੱਚਾ ਮਰ ਗਿਆ।
ਠੀਕ ਆ। ਦੂਜਾ ਤੀਜਾ ਸੂਆ ਇਹਦਾ ਜੀ?
ਨਹੀਂ, ਦੂਜੇ ਸੂਏ।
ਦੂਜੇ ਆ ਜੀ।
ਹਾਂਜੀ, ਬਹੁਤ ਵੱਡੀ ਵਹਿੜ ਹੈ।
ਠੀਕ ਆ, ਦੂਜੇ ਸੂਬੇ ਦੇ ਵਿੱਚ ਜਿਹੜੀ ਦੋਸਤੋ ਇਹ ਵੈੜ ਆ, ਠੀਕ ਆ, ਤੇ ਪੈਂਤੀ ਕੁ ਦਿਨ ਦੱਸਿਆ ਨਾ ਜੀ?
ਹਾਂਜੀ, ਬਿਲਕੁਲ ਐਗਜ਼ੈਕਟ ਜਿਹੜੇ।
ਪੈਂਤੀ ਕੁ ਦਿਨ। ਅੱਛਾ ਜੀ, ਦੁੱਧ ਵੀਰ ਕਿੰਨਾ ਹੁਣ ਚਵਾ ਦਾਂਗੇ ਇਹਦੇ ਥੱਲੇ?
ਹੁਣ ਇਹਦੇ ਥੱਲੇ ਹੈਗਾ ਤੇ ਵੀਹ, ਪਰ ਆਪਾਂ ਅਠਾਰਾਂ ਕੰਡੇ ਤੇ ਚਾੜ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਆ। ਵੀਹ ਲੀਟਰ ਦੀ ਜਿਹੜੀ ਦੋਸਤੋ ਕਪੈ ਹੈਗੀ ਆ ਥੱਲੇ ਹੁਣ ਕਪੈਸਿਟੀ, ਬਾਕੀ ਅਠਾਰਾਂ ਲੀਟਰ, ਠੀਕ ਆ।
ਬੱਚੇ ਦਾ ਕਰਕੇ ਦੁੱਧ ਪੱਚੀ ਛੱਬੀ ਲੀਟਰ ਹੀ ਥੱਲੇ।
ਤੇ ਹਾਈਟ ਵੀ ਪੂਰੀ ਆ, ਵੱਡੇ ਕੱਦ ਕਾਠ ਦੇ ਵਿੱਚ ਆ ਪੂਰੀ, ਠੀਕ ਆ।
ਹਾਂਜੀ, ਹਾਈਟ
ਵੱਡੀ ਜਿਹੜੀ ਵੈੜ ਆ ਦੋਸਤੋ, ਠੀਕ ਆ, ਦੂਜੇ ਸੂਬੇ ਦੇ ਵਿੱਚ ਚੱਲ ਰਹੀ ਆ ਤੇ ਬੱਚਾ ਨਹੀਂ ਹੈਗਾ, ਬੱਚਾ ਐਕਸਪਾਇਰ ਹੋ ਗਿਆ ਸੀਗਾ, ਬਿਨ ਬੱਚੇ ਤੋਂ ਆ।
ਬਹੁਤ ਵੱਡੀ ਵਹਿੜ ਆ। ਹਾਂਜੀ,
ਤੇ ਪਹਾੜੇ ਵੱਡੇ ਝਾੜ ਤੇ ਜਾਂ ਇਸੇ ਤਰ੍ਹਾਂ ਥਾਪੀ ਮਾਰ ਕੇ ਆਪਾਂ ਬਹਿ ਜਾਂਦੇ ਜੀ?
ਨਾ ਇਸ ਤਰ੍ਹਾਂ ਹੀ ਬਹਿ ਜਾਣਾ।
ਇਸ ਤਰ੍ਹਾਂ ਹੀ ਹੈ ਨਾ ਜੀ?
ਹਾਂ,
ਠੀਕ, ਕੋਈ ਨਿਆਣਾ ਨੂਣਾ ਰੱਸੀ ਪਾਉਣ ਦੀ ਲੋੜ?
ਨੈਣਾ ਪਾਲੀ ਦਾ, ਪਰ ਉਹਨੂੰ ਕੋਈ ਪ੍ਰੋਬਲਮ ਨਹੀਂ, ਜਿਸ ਤਰ੍ਹਾਂ ਮਰਜ਼ੀ ਚੋ।
ਠੀਕ ਹੈ ਜੀ, ਵੈਸੇ ਸੀਲ ਸਾਊ ਆ ਪੂਰੀ।
ਗਾਂ ਫੁੱਲ ਸੀਲ ਸਭ।
ਠੀਕ ਹੈ ਜੀ, ਆਹ ਦੇਖੋ ਜੀ, ਠੀਕ ਹੈ।
ਚਵਾਈ ਚੁਈ ਬਹੁਤ ਜ਼ਿਆਦਾ ਸਾਫ਼ ਹੈ, ਕੋਈ ਛੱਟਾ ਫੂਰ ਨਹੀਂ।
ਇਹਨੂੰ ਵੀਰ ਜੀ ਖੋਲਿਓ ਜੀ, ਦਿਖਾ ਦਈਏ ਜੀ।
ਤੱਕ ਬਦਲ ਕੇ ਦੇਣਾ ਚਾਹੁੰਦੇ।
ਠੀਕ ਹੈ ਜੀ, ਬਾਕੀ ਫੁੱਲ ਹਾਈਟ ਦੇ ਵਿੱਚ ਆ, ਵੱਡੇ ਕੱਦ ਕਾਠ ਦੇ ਵਿੱਚ ਵੈੜ ਆ ਦੋਸਤੋ, ਠੀਕ ਆ। ਸੈਕਿੰਡ ਟਾਈਮਰ ਵੈੜ ਆ ਤੇ ਪੈਂਤੀ ਕੁ ਦਿਨ ਦਾ ਸਮਾਂ ਹੋ ਗਿਆ ਤੇ ਦੁੱਧ ਜਿਹੜਾ ਹਾਜ਼ਰ ਆ ਸੋਲਾਂ ਲੀਟਰ ਦੀ ਤੁਸੀਂ ਚਵਾਈ ਕਰ ਸਕਦੇ ਜੀ, ਠੀਕ ਆ। ਫੁੱਲ ਵੱਡੇ ਕੱਦ ਕੱਦ ਕਾਠ ਦੇ ਵਿੱਚ, ਐਕਸਟਰਾ ਆਰਡੀਨਰੀ ਆਪਾਂ ਹਾਈਟ ਕਵਾਂਗੇ, ਵੱਡੇ ਕੱਦ ਕਾਠ ਦੇ ਵਿੱਚ ਵੈੜ ਆ। ਠੀਕ ਆ ਵੀਰ ਜੀ, ਤੋਰ ਲਓ ਜੀ। ਹੂੰ ਨਹੀਂ, ਫੁੱਲ ਹਾਈਟ ਆ ਵੱਡੀ, ਮੈਨੂੰ ਲੱਗਦਾ ਵੀ ਜੇ ਆਪਾਂ ਸਾਰਿਆਂ ਵੈੜ ਦੀ ਗੱਲ ਕੱਢੀਏ ਤਾਂ ਸਾਰਿਆਂ ਤੋਂ ਦੋ ਇੰਚ ਵੱਧ ਇਹਦੀ ਹਾਈਟ ਆ, ਫੁੱਲ ਹਾਈਟ ਵੱਡੀ ਦੇ ਵਿੱਚ।
ਦੋ ਇੰਚ ਵੱਧ। ਹਾਂ,
ਇਹਦਾ ਫਿਰ ਵੀਰ ਜੀ ਲੈ ਤੇ ਕੀ ਰੱਖਿਆ ਹੋਇਆ?
ਤਰੇਹਠ ਹਜ਼ਾਰ ਰੁਪਇਆ ਲੈਣ ਦੇਣ ਕੀਤਾ ਇਹਦਾ ਜੀ।
ਤਰੇਹਠ ਹਜ਼ਾਰ ਜੀ।
ਹਾਂਜੀ, ਦੁੱਧ ਫੇਰ ਕਰ ਜੂਗੀ ਪੱਚੀ ਛੱਬੀ ਲੀਟਰ ਆਰਾਮ ਨਾਲ।
ਠੀਕ ਆ ਜੀ, ਠੀਕ। ਹਜੇ ਦਿਨ ਵੀ ਪੈਂਤੀ ਦੱਸੇ ਤੁਸੀਂ, ਤੇ ਵਧੂਗੇ ਚਾਂਸ ਹੈਗੇ ਆ, ਫਿਰ ਸੇਵਾ ਕਰ ਲੈ ਕੋਈ।
ਹਾਂ, ਪੈਂਤੀ। ਹਾਂ, ਚੱਲ ਬੱਚਾ ਕਰਕੇ ਤੇ ਦੁੱਧ ਤਾਂ ਅੱਗੇ ਪੱਚੀ ਛੱਬੀ ਲੀਟਰ ਹੈਗਾ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਵੀ ਵੈੜ ਤੁਸੀਂ ਖਰੀਦ ਸਕਦੇ ਹੋ, ਪੂਰੀ ਡਿਟੇਲ ਜਿਹੜੀ ਵੀਰ ਨੇ ਦੱਸ ਦਿੱਤੀ ਆ ਵੈੜ ਦੀ, ਠੀਕ ਆ। ਪਸੰਦ ਆਊਗੀ, ਪਰ ਪਸੰਦ ਆਉਣ ਤੋਂ ਬਾਅਦ ਪਹਿਲਾਂ ਦੀ ਗੱਲ ਆ ਵੀ ਆਪਣੀ ਚੁਆਈ ਆ, ਬੇਸ਼ੱਕ ਭਾਂਡੇ 'ਚ ਸੋਲਾਂ ਲੀਟਰ ਪੈਂਦਾ ਕਰ ਲਿਓ, ਠੀਕ ਆ।
ਹਾਂ, ਪੈਂਦਾ ਕਰ ਲਿਓ।
ਤੇ ਇਸ ਤੋਂ ਬਾਅਦ ਅਗਲੀ ਵੈੜ ਵੀਰੇ।
ਇਹ ਚਾਰ ਦੰਦ ਹੁੰਦੇ ਹੀ ਜੀ,
ਅੱਛਾ ਜੀ,
ਪਹਿਲੇ ਸੂਏ ਸੂਣਾ।
ਚਾਰ ਦੰਦ ਪੂਰੇ ਕਰ ਲਏ ਜੀ ਬਰਾਬਰ।
ਹਾਂ, ਚਾਰ ਦੰਦ, ਹਾਂ ਕਰ ਲਈ।
ਠੀਕ ਆ ਜੀ।
ਹਾਂ, ਸੂਆ ਪਹਿਲਾ।
ਸੂਆ ਸੂਣ ਜਾ ਰਹੀ ਹੈ ਅੱਗੇ,
ਹਾਂਜੀ, ਅਜੇ ਅੱਠ ਤੋਂ ਦਸ ਦਿਨ ਲਊਗੀ।
ਅੱਠ ਤੋਂ ਦਸ ਕੁ ਦਿਨ ਸਮਾਂ ਲੈ ਜਾਊਗੀ।
ਹਾਂਜੀ।
ਠੀਕ ਆ। ਤੇ ਪਹਿਲਾ ਸੂਆ ਜਿਹੜਾ ਦੋਸਤੋ ਵਹਿੜ ਸੂਣ ਜਾ ਰਹੀ ਆ। ਠੀਕ ਆ। ਤੇ ਢਿੱਲ ਢੁੱਲ ਦਾ ਵੀਰ ਜੀ ਮਾੜਾ ਵਿਖਾ ਦਿਓ, ਸੀਸ ਹੋਊਗਾ ਪੂਰੀ। ਠੀਕ ਆ। ਪਹਿਲਾ ਸੂਆ ਦੋਸਤੋ ਫਸਟ ਲੈਕਟੇਸ਼ਨ ਦੇ ਵਿੱਚ ਬਿਲਕੁਲ ਰੈਡੀ ਅੱਗੇ ਸੂਣ ਦੇ ਵਿੱਚ, ਅੱਠ ਕੁ ਦਿਨ ਇੱਕ ਹਫਤਾ ਹਜੇ ਬਾਕੀ ਹੈ ਸੂਣ ਦੇ ਵਿੱਚ। ਠੀਕ ਆ। ਤੇ ਬਾਕੀ ਖੋਲ ਕੇ ਆਪਾਂ ਤੁਹਾਨੂੰ ਤੋਰਦੇ ਹਾਂ ਨਾਲ ਦੀ ਨਾਲ, ਫੇਸ ਕੁਆਲਿਟੀ ਪੂਰਾ ਤੋਰਾ ਫੇਰਾ ਵਹਿੜ ਦਾ ਕਰਾ ਕੇ ਪ੍ਰੋਪਰ ਤੁਹਾਨੂੰ ਦਿਖਾ ਦਿੰਦੇ ਹਾਂ। ਠੀਕ ਆ। ਤੇ ਥੋੜ੍ਹੀ ਜਿਹੀ ਮਿਕਸ ਬਰੀਡ ਦੇ ਵਿੱਚ ਆ ਗਈ ਹੈ ਨਾ ਜੀ।
ਹਾਂ, ਮਿਕਸ ਬਰੀਡ ਦੇ ਆ ਗਈ ਨਾ, ਜਰਸੀ ਕ੍ਰਾਸ ਆ ਗਈ ਨਾ।
ਹਾਂ ਹਾਂ ਠੀਕ ਆ। ਤਾਂ ਥੋੜ੍ਹੀ ਕ੍ਰੋਸ ਬਰੀਡ ਦੇ ਵਿੱਚ ਆ ਗਈ ਦੋਸਤੋ, ਹੈ ਨਾ, ਵੀ ਜਿਵੇਂ ਜਰਸੀ ਕਿਸੇ ਅੱਗੇ ਹੋਰ ਬਰੀਡ ਦੇ ਨਾਲ ਕ੍ਰੋਸ ਆ, ਉਸ ਹਿਸਾਬ ਦੇ ਵਿੱਚ ਜਿਹੜੀ ਇਹ ਵਹਿੜ ਆ। ਤੇ ਬਿਲਕੁਲ ਗੁੜ ਵਰਗਾ ਰੰਗ ਆ, ਬਰਾਊਨ ਕਲਰ ਦੇ ਵਿੱਚ ਆ, ਫਸਟ ਟਾਈਮਰ ਅੱਗੇ ਸੂਣ ਜਾ ਰਹੀ ਆ। ਅੱਠ ਦਿਨ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ। ਆਹ ਮਾੜਾ ਵੀਰ ਜੀ ਫੇਸ ਦਿਖਾ ਦਈਏ ਆਪਾਂ। ਆਹ ਦੇਖੋ ਜੀ। ਠੀਕ ਹੈ, ਆਹ ਦੇਖੋ। ਠੀਕ ਹੈ ਜੀ। ਅੱਛਾ ਵੀਰ ਜੀ, ਗੁਰਪ੍ਰੀਤ ਜੀ ਕਿੰਨਾ ਮੁੱਲ ਇਹਦਾ?
ਇਹ ਤਾਂ ਅਠਤਾਲੀ ਹਜ਼ਾਰ ਰੁਪਏ।
ਅੜਤਾਲੀ ਹਜ਼ਾਰ।
ਹਾਂਜੀ,
ਠੀਕ ਆ। ਕੱਦ ਕਾਠ ਤਾਂ ਵੈਸੇ ਪੂਰਾ ਹੈਗਾ ਵੀ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਕਵਾਂਗੇ, ਵੱਡੇ ਕੱਦ ਕਾਠ ਦੇ ਵਿੱਚ ਹੀ ਆਪਾਂ ਕਹਿ ਸਕਦੇ ਹਾਂ, ਬਾਹਲੀ ਛੋਟੀ ਨਹੀਂ ਹੈਗੀ।
ਬਹੁਤ ਸੋਹਣੀ ਹੈ। ਆਹੋ,
ਜਿਹੋ ਜਿਹੀ ਆਪਾਂ ਨਾਰਮਲ ਜਰਸੀ ਵੇਖਦੇ ਹਾਂ, ਪੰਜਾਬ ਦੀ ਜਰਸੀ ਦੀ ਗੱਲ ਕਰ ਲਈਏ, ਓਡੀ ਹਾਈਟ ਹੈਗੀ ਆ।
ਹਾਂ, ਓਡੀ ਹਾਈਟ ਹੈਗੀ।
ਹਾਂ ਬਿਲਕੁਲ ਜੀ।
ਦੁੱਧ ਵੀ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਦਊਗੀ।
ਠੀਕ ਹੈ ਜੀ। ਠੀਕ ਆ।
ਹੁਣ ਤਿਆਰੀ ਕਰਨ ਦੀ ਨਾ।
ਬਾਕੀ ਥਣ ਥੁਣ ਜਿਹੜਾ ਦੋਸਤੋ ਪਹਿਲਣ ਵੈੜ ਦੇ ਨਾਰਮਲੀ ਛੋਟੇ ਥਣ ਹੁੰਦੇ ਆ, ਬਾਕੀ ਥਣ ਬਿਲਕੁਲ ਮੁੱਠੀ ਵਾਲਾ ਬਣਾਉਣਾ ਇਹਨੇ। ਵੇਖੋ ਆਹ ਕਰੋ ਚੈੱਕ ਜੀ।
ਲੇਵਾ ਵੀ ਸਾਰਾ ਉੱਤੋਂ ਲੈ ਕੇ ਥੱਲੇ ਸੀਦਾ ਬਣਾਓ, ਜਿੰਨਾ ਟਾਇਟ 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 ਦੀ ਬਣੂਗੀ।
ਬਿਲਕੁਲ ਜੀ। ਠੀਕ ਆ। ਬਿਲਕੁਲ ਕਸਮਾਂ, ਬਿਲਕੁਲ ਟਾਈਟ ਕੰਪੈਕਟ ਜਿਹਾ ਜਿਹੜਾ ਆਰਡਰ ਹੋਵੇਗਾ ਇਸ ਵੈੜ ਦਾ। ਤੇ ਇਸ ਤੋਂ ਬਾਅਦ ਅਗਲੀ ਇਸ ਵੈੜ ਦੀ ਜੀ ਡਿਟੇਲ।
ਇਹਨੇ ਦੂਜੇ ਸੂਏ ਸੂਣਾ ਜੀ।
ਅੱਛਾ ਜੀ।
ਹਾਂ, ਪਹਿਲੇ ਸੂਏ ਦਾ ਤੇਰਾਂ ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ। ਪਹਿਲੇ ਸੂਏ, ਦੂਜਾ ਸੂਆ ਦਿਨ ਕਿੰਨੇ ਕੁ ਲੈ ਜੂ ਵੀਰ?
ਹਫ਼ਤਾ ਖੜਦੀ ਹੈ ਵੀ ਪੰਜ ਤੋਂ ਛੇ ਦਿਨ ਨੋਰਮਲ ਹੀ ਖੜੂਗੀ।
ਪੰਜ ਤੋਂ ਛੇ ਕੁ ਦਿਨ।
ਹਾਂਜੀ,
ਠੀਕ ਆ। ਤੇ ਕਿੰਨੇ ਕੁ ਮੁੱਲ ਵਾਲੀ ਵੈਸੇ ਲੈ ਦੇ ਕੀ ਇਹਦਾ?
ਇਹਦਾ ਆਪਾਂ ਲੈ ਤੇ ਛੱਤੀ ਹਜ਼ਾਰ ਰੁਪਈਆ।
ਛੱਤੀ ਹਜ਼ਾਰ।
ਹਾਂਜੀ,
ਠੀਕ ਹੈ ਜੀ। ਇਹ ਵੀ ਖੋਲ ਦਿਓ ਵੀਰ ਜੀ। ਛੱਤੀ ਹਜ਼ਾਰ ਆ, ਸੈਕਿੰਡ ਟਾਈਮਰ ਬੈਠ ਸੂਣ ਜਾ ਰਹੀ ਹੈ। ਤੇ ਨਾਰਮਲੀ ਦੁੱਧ ਦੀ ਗੱਲ ਕਰੀਏ ਕਿੰਨਾ ਕੁ ਚਵਾ ਦੇਗੀ ਜੀ?
ਚੌਦਾਂ ਪੰਦਰਾਂ ਦਿਨ ਨਾਰਮਲ ਚਾਹੀਦੇ ਨੇ। ਹੋਊ ਇਹਨਾਂ ਵੀ ਪੰਜ ਫੈਂਟ ਤੋਂ ਪਲੱਸ ਵਾਲਾ ਦੁੱਧ।
ਠੀਕ ਹੈ ਜੀ। ਆ ਕਰੋ ਚੈੱਕ ਜੀ। ਦੂਜਾ ਸੂਆ ਸੂਣ ਦੇ ਵਿੱਚ ਰੈਡੀ ਹੈ ਵੈੜ। ਤੇ ਦਿਨ ਕਿੰਨੇ ਦੱਸਿਆ ਸੀ?
ਇਹ ਛੇ ਤੋਂ ਸੱਤ ਦਿਨ ਖੜੂ।
ਛੇ ਤੋਂ ਸੱਤ ਕੁ ਦਿਨ ਹੈ। ਆਹ ਦੇਖੋ ਜੀ, ਹੈ ਆਹ ਫੇਸ ਕੁਆਲਿਟੀ ਆ।
ਠੀਕ ਆ। ਅੱਛਾ ਵੀਰ ਗੁਰਪ੍ਰੀਤ ਜੀ, ਮੁੱਲ ਕਿੰਨਾ ਦੱਸਿਆ ਕਰੀ ਫਿਰ ਕਨਫਰਮ ਕਰਾਇਓ।
ਇਹਦਾ ਛੱਤੀ ਹਜ਼ਾਰ ਰੁਪਈਆ ਜੀ।
ਛੱਤੀ ਹਜ਼ਾਰ ਹੈ ਜੀ।
ਹਾਂਜੀ
ਠੀਕ ਆ। ਤੇ ਪਸ਼ੂ ਬਸ ਵੈਸੇ ਆਪਣੇ ਕੋਲ ਜ਼ਿਆਦਾ ਵਹਿੜਾਂ ਹੀ ਆਉਂਦੀਆਂ ਰਹਿੰਦੀਆਂ ਹੈ ਨਾ ਜੀ, ਵਹਿੜਾਂ ਆਉਂਦੀਆਂ ਰਹਿੰਦੀਆਂ ਨੇ।
ਹਾਂਜੀ, ਵਹਿੜਾ ਆਉਂਦੀਆਂ ਰਹਿੰਦੀਆਂ।
ਤੇ ਤੁਸੀਂ ਜਿਹੜਾ ਦੋਸਤੋ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਬਾਕੀ ਵੀਰ ਜੀ, ਕੋਈ ਵੀ ਵੀਰ ਇੱਕ ਟਾਈਮ ਦੀ ਤਸੱਲੀ ਕਰਨਾ ਚਾਹਵੇ, ਦੋ ਟਾਈਮ ਦੀ ਕਰਨਾ ਚਾਹਵੇ, ਪੂਰੀ ਤਸੱਲੀ ਦੇ ਨਾਲ ਤਸੱਲੀ ਕਰਾ ਦਿਓ ਜੀ।
ਹਾਂ, ਤਸੱਲੀ ਹੋਊਗੀ ਆਪਣੀ। ਦੁੱਧ ਦਾ ਨਹੀਂ ਆਪਣਾ ਦੁੱਧ ਦੋ ਕਿਲੋ ਵੱਧ ਹੀ ਨਿਕਲੂ, ਕਿਲੋ ਘੱਟ ਨਹੀਂ ਨਿਕਲਦਾ।
ਠੀਕ ਹੈ ਜੀ, ਠੀਕ ਆ,
ਹਾਂ, ਕਿਉਂਕਿ ਕਈ ਵੀਰ ਆਨਲਾਈਨ ਵੀ ਖੜਦੇ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਬਾਕੀ ਜੇਕਰ ਆਪਣੇ ਭੈਣ ਭਰਾ ਕੋਈ ਬਾਹਰੋਂ ਮੰਨ ਲਓ ਆਊਟ ਆਊਟ ਆਫ ਸਟੇਟ ਦੀ ਗੱਲ ਕਰੀਏ, ਉੱਧਰੋਂ ਵੀ ਆਨਲਾਈਨ ਖਰੀਦਣੀ ਚਾਹੁੰਦੇ ਚੀਜ਼ ਤੇ ਵਹਿੜਾਂ ਵੀ ਖਰੀਦ ਸਕਦੇ ਆ ਜੀ।
ਹਾਂਜੀ, ਹਾਂ ਹਾਂ, ਖਰੀਦ ਸਕਦੇ, ਫੁੱਲ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਹਾਂਜੀ।
ਇੱਕ ਸੰਪਰਕ ਨੰਬਰ ਵੀਰ ਜੀ ਆਪਣੇ ਜ਼ਰੂਰ ਦੱਸ ਦਈਏ।
ਛਿਹੱਤਰ ਨੌ ਸੱਠ ਉਨਾਹਠ ਅੱਠ ਅਠਤਾਲੀ,
ਹਾਂਜੀ, ਠੀਕ ਹੈ ਜੀ,
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਗੁਰਪ੍ਰੀਤ ਸਿੰਘ, ਠੀਕ ਆ ਜੀ। ਪਿੰਡ ਖਾਸ ਘਰਿਆਲੇ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ। ਧਗਾਣਾ ਪਿੰਡ ਬਿਲਕੁਲ ਨਜ਼ਦੀਕ ਆ, ਸ਼ਹੀਦ ਬਰਵਾਲਾ, ਠੀਕ ਆ ਜੀ, ਇਹ ਪਿੰਡ ਬਿਲਕੁਲ ਲਾਗੇ ਹੈਗੇ ਆ। ਤੇ ਪੱਟੀ ਮੋੜ ਤੁਸੀਂ ਵਿਜ਼ਿਟ ਕਰਕੇ ਜਿਹੜੀ ਹੈ ਨੰਬਰਾਂ 'ਤੇ ਸੰਪਰਕ ਕਰਕੇ ਘਰ ਵਿਜ਼ਿਟ ਕਰ ਸਕਦੇ ਹੋ, ਪਹੁੰਚ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।